ਬਾਰਿਸ਼ਾਂ ਦੇ ਇਸ ਮੌਸਮ 'ਚ ਜਦੋਂ ਵੀ ਕੁਝ ਖਾਣ ਨੂੰ ਚਟਪਟਾ ਜਿਹਾ ਜੀ ਕਰੇ ਤੇ ਘਰ ਵਿੱਚ ਪਈ ਸੂਜੀ ਤੇ ਦਹੀਂ ਨਾਲ ਬਣਾਓ ਇਹ ਟੇਸਟੀ ਜਿਹਾ ਨਾਸ਼ਤਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਲਓ ਜੀ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Mrs Sandhu lifestyle ਤੇ। ਤੇ I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ। ਤੇ ਚਲੋ ਜੀ, ਆਪਾਂ ਰੈਸਿਪੀ ਕਰਦੇ ਹਾਂ ਸ਼ੁਰੂ। ਤੇ ਇੱਥੇ ਲੈ ਲਈ ਆਪਾਂ ਸੂਜੀ ਤੇ ਉਸ ਤੋਂ ਬਾਅਦ ਕੱਟੇ ਹੋਏ ਪਿਆਜ਼, ਸ਼ਿਮਲਾ ਮਿਰਚ, ਇੱਕ ਹਰੀ ਮਿਰਚ ਤੇ ਉਸ ਤੋਂ ਬਾਅਦ ਲਿਆ ਸੀ ਆਪਾਂ ਟਮਾਟਰ ਇੱਕ ਬਰੀਕ ਕੱਟਿਆ ਹੋਇਆ। ਤੇ ਲਓ ਜੀ, ਇੱਥੇ ਸੂਜੀ ਪਾ ਲਈਏ ਇੱਕ ਬਾਉਲ ਦੇ ਵਿੱਚ, ਕੌਲੇ 'ਚ ਪਾ ਲਓ ਤੁਸੀਂ। ਤੇ ਉਸ ਤੋਂ ਬਾਅਦ ਇੱਥੇ ਦਹੀਂ ਲੈ ਲਿਆ ਤੇ ਉਸ ਤੋਂ ਬਾਅਦ ਇੱਥੇ ਬਰੀਕ ਕੱਟੇ ਹੋਏ ਪਿਆਜ਼, ਬਰੀਕ ਕੱਟਿਆ ਹੋਇਆ ਟਮਾਟਰ ਤੇ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਤੇ ਇੱਕ ਹਰੀ ਮਿਰਚ ਪਾ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਸੀਜ਼ਨਿੰਗ ਪਾਵਾਂਗੇ ਆਪਾਂ ਨਮਕ, ਲਾਲ ਮਿਰਚ, ਕਿਉਂਕਿ ਹਰੀ ਮਿਰਚ ਪਹਿਲਾਂ ਹੀ ਪਾਈ ਹੈ, ਥੋੜ੍ਹੀ ਜਿਹੀ ਤੁਸੀਂ ਆਪਣੇ ਬੱਚਿਆਂ ਨੂੰ ਦੇਖ ਕੇ ਪਾਇਓ, ਤੇ ਥੋੜ੍ਹੀ ਜਿਹੀ ਹਲਦੀ ਪਾਈ ਹੈ ਤਾਂ ਕਿ ਥੋੜ੍ਹਾ ਜਿਹਾ ਕਲਰ ਆ ਜਾਏ ਹੈ ਨਾ ਵਿੱਚ। ਤੇ ਲਓ ਜੀ, ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਮਿਕਸ ਤੇ ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਕੰਸਿਸਟੈਂਸੀ ਦੇਖਾਂਗੇ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਵੀਡੀਓ 'ਚ ਦੇਖ ਰਹੇ ਹੋ, ਇੰਨੀ ਕੁ ਕੰਸਿਸਟੈਂਸੀ ਰੱਖਣੀ ਆ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਕਿਉਂਕਿ ਜਿਹੜੀ ਸੂਜੀ ਉਹ ਬਾਅਦ 'ਚੋਂ ਫੁੱਲਦੀ ਵੀ ਹੈ। ਇਹਨੂੰ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਮਿਕਸ, ਇੱਕ ਘੋਲ ਬਣਾ ਲਵਾਂਗੇ। ਘੋਲ ਇੰਨਾ ਜ਼ਿਆਦਾ ਪਤਲਾ ਵੀ ਨਹੀਂ ਬਣਾਉਣਾ ਤੇ ਨਾ ਹੀ ਜ਼ਿਆਦਾ ਗਾੜਾ ਰੱਖਣਾ ਹੈ। ਤੇ ਲਓ ਜੀ, ਕੰਸਿਸਟੈਂਸੀ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਇਸ ਤਰ੍ਹਾਂ ਦਾ ਘੋਲ ਬਣਾ ਕੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ 'ਚ ਮਿੱਠਾ ਸੋਡਾ। ਜੇ ਤੁਹਾਡੇ ਕੋਲ ਈਨੋ ਹੈ ਤਾਂ ਤੁਸੀਂ ਜਦੋਂ ਇਹ ਚੀਜ਼ ਬਣਾ ਲਓਗੇ ਉਸ ਟਾਈਮ ਈਨੋ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲਵੋ। ਤੇ ਇੱਥੇ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਇਆ। ਉਸ ਤੋਂ ਬਾਅਦ ਇਹਨੂੰ ਘੋਲ ਕੇ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਢੱਕ ਕੇ 5-10 ਮਿੰਟ ਲਈ ਰੱਖ ਦੇਵਾਂਗੇ ਸਾਈਡ 'ਤੇ, ਤਾਂ ਜੋ ਜਿਹੜੀ ਸੂਜੀ ਆ ਉਹ ਫੁੱਲ ਕੇ ਤਿਆਰ ਹੋ ਜਾਵੇ। ਤੇ ਲਓ ਜੀ, ਉਸ ਤੋਂ ਬਾਅਦ ਇੱਥੇ ਅੱਪੇ ਪੈਨ ਇਹ ਔਨਲਾਈਨ ਅਸੀਂ ਮੰਗਾਇਆ ਹੋਇਆ ਸੀ। ਇਹ ਥੋੜ੍ਹਾ ਯਾਨੀ ਕਿ ਠੀਕ ਕੁਆਲਿਟੀ ਦਾ, ਇਹ ਜਿਹੜਾ ਕਹਿੰਦੇ ਹੁੰਦੇ ਨੇ ਵੀ ਨੋਨ ਸਟਿਕ ਪੈਨ ਨਹੀਂ ਗਾ, ਇਹ ਸਿੰਪਲ ਹੀ ਹੈ। ਤੇ ਲਓ ਜੀ, ਇੱਥੇ ਇਹ ਕੰਮ ਚਲਾਊ ਅਸੀਂ ਇੱਕ ਵਾਰ ਲਿਆਂਦਾ ਸੀ, ਕਿਉਂਕਿ ਇੱਕ ਵਾਰ ਬੇਟਾ ਬਹੁਤ ਜ਼ਿਆਦਾ ਜਿੱਦ ਕਰ ਰਿਹਾ ਸੀ ਵੀ ਮੈਂ ਅੱਪੇ ਖਾਣੇ ਨੇ, ਤੇ ਉਸ ਟਾਈਮ ਅਸੀਂ ਇਹ ਔਨਲਾਈਨ ਮੰਗਾਇਆ ਸੀ ਤੇ ਇਹ ਠੀਕ ਹੈ, ਬਹੁਤ ਵਧੀਆ। ਜੇ ਤੁਸੀਂ ਇਹਨੂੰ ਠੀਕ ਜਿਹੇ ਤਰੀਕੇ ਨਾਲ ਯੂਜ਼ ਕਰਨਾ ਚਾਹੋ ਤਾਂ ਕਰ ਸਕਦੇ ਹੋ। ਬਾਕੀ ਇਹਦੇ 'ਚ ਇਹ ਥੋੜ੍ਹਾ ਹੁੰਦਾ ਵੀ ਜਿਹੜੇ ਨੋਨ ਸਟਿਕ ਹੁੰਦੇ ਨੇ ਉਹਦੇ ਵਿੱਚ ਇਹ ਨੀਚੇ ਨਹੀਂ ਲੱਗਦਾ ਘੋਲ ਵਗੈਰਾ, ਇਹਦੇ 'ਚ ਥੋੜ੍ਹਾ ਜਿਹਾ ਨੀਚੇ ਲੱਗਣ ਦਾ ਡਰ ਹੁੰਦਾ। ਅਤੇ ਬਾਕੀ ਜੇ ਮੈਂ ਸਰ੍ਹੋਂ ਦਾ ਤੇਲ ਯੂਜ਼ ਕਰਦੀ ਹਾਂ ਇਸ ਦੇ ਵਿੱਚ ਤਾਂ ਬਹੁਤ ਵਧੀਆ ਮਤਲਬ ਨਿਕਲ ਕੇ ਇਹ ਚੀਜ਼ ਬਣਦੀ ਹੈ ਅਤੇ ਬਿਲਕੁਲ ਵੀ ਚਿਪਕਦੇ ਨਹੀਂ ਹੈਗੇ। ਅਤੇ ਲਓ ਜੀ, ਇੱਥੇ ਆਪਾਂ ਜਿਹੜਾ ਪੈਨ ਸੀਗਾ ਉਹ ਰੱਖ ਲਿਆ ਸੀ, ਉਹਨੂੰ ਗਰਮ ਕਰਕੇ ਥੋੜ੍ਹਾ ਜਿਹਾ ਪ੍ਰੀ ਹੀਟ ਕਰਨਾ। ਉਸ ਤੋਂ ਬਾਅਦ ਜਿਹੜਾ ਘੋਲ ਆਪਾਂ 10-15 ਮਿੰਟ ਤੋਂ ਬਾਅਦ ਆਪਾਂ ਤੁਸੀਂ ਦੇਖ ਸਕਦੇ ਹੋ ਕੰਸਿਸਟੈਂਸੀ ਕਿਵੇਂ ਦੀ ਆਈ ਹੈ ਘੋਲ ਦੀ। ਅਤੇ ਫਿਰ ਥੋੜ੍ਹੇ ਥੋੜ੍ਹੇ ਜਿਹੜੇ ਇਹਨਾਂ ਦੇ ਬਾਊਲ ਬਣੇ ਨੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਸਰ੍ਹੋਂ ਦਾ ਤੇਲ ਪਾ ਕੇ ਉਸ ਤੋਂ ਬਾਅਦ ਆਪਾਂ ਇਹ ਘੋਲ ਪਾ ਦੇਣਾ ਅਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਦੇਣਾ। ਜੇ ਆਪਾਂ ਇਨੋ ਪਾਉਂਦੇ ਹਾਂ ਤਾਂ ਬਹੁਤ ਜ਼ਿਆਦਾ ਫਲਫੀ ਬਣਦੇ ਨੇ। ਇੱਥੇ ਮਿੱਠਾ ਸੋਡਾ ਥੋੜ੍ਹਾ ਜਿਹਾ ਹੀ ਪਾਇਆ ਮੈਂ, ਅਤੇ ਤੁਸੀਂ ਦੇਖ ਸਕਦੇ ਹੋ ਇੱਥੇ ਫਿਰ ਵੀ ਬਹੁਤ ਵਧੀਆ ਬਣੇ ਨੇ ਅਤੇ ਬਹੁਤ ਹੀ ਵਧੀਆ ਟੇਸਟੀ, ਖਾਣ ਦੇ ਵਿੱਚ ਬਹੁਤ ਵਧੀਆ ਨੇ। ਜੇ ਤੁਸੀਂ ਬੱਚਿਆਂ ਨੂੰ ਆਪਣਿਆਂ ਨੂੰ ਆਪਣੇ ਘਰ ਦੀ ਚੀਜ਼ ਬਣਾ ਕੇ ਖਵਾ ਸਕਦੇ ਹੋ ਤਾਂ ਇਸ ਤੋਂ ਬੈਟਰ ਕੋਈ ਆਪਸ਼ਨ ਨਹੀਂ ਗੀ। ਬਹੁਤ ਵਧੀਆ ਅਤੇ ਬਹੁਤ ਆਸਾਨੀ ਨਾਲ ਬਣ ਸਕਦਾ। ਜੇ ਤੁਹਾਡੇ ਕੋਲ ਸਬਜ਼ੀਆਂ ਵੀ ਨਹੀਂ ਹੈਗੀਆਂ ਕੱਟੀਆਂ ਹੋਈਆਂ, ਪਿਆਜ਼ ਹਰ ਘਰ ਦੇ ਵਿੱਚ ਹੁੰਦਾ, ਟਮਾਟਰ ਸ਼ਿਮਲਾ ਮਿਰਚ ਮੰਨ ਲਓ ਨਹੀਂ ਹੈ, ਤਾਂ ਤੁਸੀਂ ਇਕੱਲਾ ਪਿਆਜ਼ ਵਗੈਰਾ ਪਾ ਕੇ ਅਤੇ ਜਾਂ ਬਿਨਾਂ ਪਿਆਜ਼ ਤੋਂ ਇਕੱਲਾ ਸੂਜੀ ਅਤੇ ਇਕੱਲਾ ਦਹੀਂ ਲੈ ਕੇ ਉਸ ਦੇ ਨਾਲ ਵੀ ਇਹ ਚੀਜ਼ ਬਣਾ ਸਕਦੇ ਹੋ। ਅਤੇ ਲਓ ਜੀ, ਇੱਥੇ ਥੋੜ੍ਹੀ ਦੇਰ ਢੱਕਣ ਤੋਂ ਬਾਅਦ ਆਪਾਂ ਇਹਨਾਂ ਨੂੰ ਉਲਟ ਪੁਲਟ ਕਰ ਲਿਆ ਸੀ, ਕਿਉਂਕਿ ਥੋੜ੍ਹੇ ਥੋੜ੍ਹੇ ਉਬਲਣ ਜਿਵੇਂ ਫੁੱਲ ਗਏ ਸੀਗੇ। ਉਹ ਫੁੱਲਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਉਲਟ ਪੁਲਟ ਕਰਕੇ ਫਿਰ 2 ਕੁ ਮਿੰਟ ਲਈ ਹੋਰ ਪਕਾਵਾਂਗੇ ਉੱਪਰੋਂ ਫਿਰ ਢੱਕ ਕੇ, ਕਿਉਂਕਿ ਨਿਚਲੀ ਸਾਈਡ ਵੀ ਜਿਹੜੀ ਆ ਉਹ ਤਾਂ ਜੋ ਉਹ ਵੀ ਪੱਕ ਜੇ।
ਤੇ ਲਓ ਜੀ, ਇਹ ਪੱਕ ਗਏ ਨੇ। ਉਸ ਤੋਂ ਬਾਅਦ ਆਪਾਂ ਜਿਵੇਂ ਹੁਣ ਇਹਨਾਂ ਨੂੰ ਢੱਕ ਦੇਵਾਂਗੇ। ਤੇ ਇੱਕ ਆਪਸ਼ਨ ਹੋਰ ਵੀ ਸੀ, ਜਿਨ੍ਹਾਂ ਕੋਲ ਆਪਣਾ ਕੀ ਕਹਿੰਦੇ ਨੇ ਇਹ ਪੈਨ ਵਗੈਰਾ ਨਹੀਂ ਹੈ, ਉਹਨਾਂ ਲਈ ਵੀ ਇੱਕ ਆਪਸ਼ਨ ਹੈ, ਉਹ ਤੁਸੀਂ ਅੱਗੇ ਵੀਡੀਓਜ਼ 'ਚ ਦੇਖ ਸਕਦੇ ਹੋ। ਤੇ ਇਹ ਚੀਜ਼ ਹੈ ਜਿਹੜੀ ਬਹੁਤ ਹੀ ਟੇਸਟੀ ਬਣਦੀ ਹੈ, ਬੇਟੇ ਮੇਰੇ ਨੂੰ ਬਹੁਤ ਜ਼ਿਆਦਾ ਪਸੰਦ ਹੈ। ਤੇ ਜਿਵੇਂ ਕਿ ਤੁਸੀਂ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮੀਂਹ ਦਾ ਮੌਸਮ ਹੈ, ਝਟਪਟ ਮੀਂਹ ਪੈ ਜਾਂਦਾ, ਕੁਛ ਨਾ ਕੁਛ ਖਾਣ ਨੂੰ ਚਟਪਟਾ ਜੀ ਕਰਦਾ ਹੀ ਰਹਿੰਦਾ। ਤੇ ਤੁਸੀਂ ਇਹ ਚੀਜ਼ ਬਹੁਤ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇੱਕ ਪੂਰ ਆਪਣਾ ਨਿਕਲ ਚੁੱਕਿਆ ਇੱਥੇ। ਤੇ ਉਸ ਤੋਂ ਬਾਅਦ ਆਪਾਂ ਫਿਰ ਦੂਜਾ ਪੂਰ ਵੀ ਛੇਤੀ ਹੀ ਪਾ ਦੇਵਾਂਗੇ। ਤੇ ਜੇ ਕਿਸੇ ਕੋਲ, ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਕਿ ਅੱਪੇ ਪੈਨ ਨਹੀਂ ਹੈ, ਉਹ ਤੁਸੀਂ ਇਸ ਆਪਸ਼ਨ ਦੇ ਨਾਲ ਵੀ ਬਣਾ ਸਕਦੇ ਹੋ। ਤਵੇ ਦੇ ਉੱਤੇ ਥੋੜ੍ਹਾ ਜਿਹਾ ਤੇਲ ਪਾਓ ਤੇ ਉਸ ਤੋਂ ਬਾਅਦ ਇਹਦਾ ਬੈਟਰ ਪਾ ਦਿਓ। ਨਿੱਕੇ ਨਿੱਕੇ ਪੂੜੇ ਟਾਈਪ ਜੇ ਇਹਨਾਂ ਨੂੰ ਮਤਲਬ ਸੈੱਟ ਕਰ ਲਓ, ਠੀਕ ਹੈ। ਜ਼ਿਆਦਾ ਮੋਟਾ ਵੀ ਨਹੀਂ ਰੱਖਣਾ ਆਪਾਂ ਤੇ ਜ਼ਿਆਦਾ ਬਰੀਕ ਵੀ ਨਹੀਂ ਰੱਖਣਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਢੱਕਣ ਨਾਲ ਜਾਂ ਕਿਸੇ ਤੁਸੀਂ ਚੀਜ਼ ਨਾਲ ਇਹਨੂੰ ਢੱਕ ਦਿਓ। ਢੱਕਣ ਤੋਂ ਬਾਅਦ ਇਹ ਭਾਫ ਨਾਲ ਵੀ ਥੋੜ੍ਹਾ ਜਿਹਾ ਸਟੀਮ ਜਿਹਾ ਹੋ ਜਾਂਦਾ, ਤਾਂ ਉਸ ਤੋਂ ਬਾਅਦ ਇਹ ਪੱਕਣਾ ਸ਼ੁਰੂ ਹੋ ਜਾਏਗਾ, ਠੀਕ ਹੈ ਜੀ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਥੇ ਬਿਲਕੁਲ ਵੀ ਇਹ ਚਿਪਕਿਆ ਨਹੀਂ ਹੈਗਾ ਨੀਚੇ। ਤੇ ਫਿਰ ਆਪਾਂ ਇਹਨੂੰ ਉਲਟ ਪੁਲਟ ਕਰਕੇ ਚੰਗੀ ਤਰ੍ਹਾਂ ਨਾਲ ਪਕਾ ਲਵਾਂਗੇ। ਲਓ ਜੀ, ਇਹਨੂੰ ਇੱਥੇ ਪਲਟਤਾ ਤੇ ਬਹੁਤ ਹੀ ਸੋਹਣੀ ਉੱਪਰ ਬਰਾਊਨ ਜਿਹੇ ਕਲਰ ਦੀ ਲੇਅਰ ਆ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ 2 ਕੁ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ ਦੂਜੀ ਸਾਈਡ ਤੋਂ ਵੀ। ਉਸ ਤੋਂ ਬਾਅਦ ਆਪਾਂ ਇਹਨੂੰ ਉਤਾਰ ਲਵਾਂਗੇ ਤੇ ਬਿਲਕੁਲ ਵੀ ਨਹੀਂ ਚਿਪਕਦਾ ਇਹ ਤਵੇ ਦੇ ਨਾਲ। ਜੇ ਤੁਸੀਂ ਇਸ ਤਰੀਕੇ ਨਾਲ ਇਹ ਬਣਾਉਣਾ ਚਾਹੋ, ਜੇ ਤੁਹਾਡੇ ਕੋਲ ਅੱਪੇ ਪੈਨ ਨਹੀਂ ਗੇ, ਤੁਸੀਂ ਉਹ ਛੱਡ ਦਿਓ ਤੇ ਇਸ ਤਰੀਕੇ ਨਾਲ ਤੁਸੀਂ ਇਹ ਨਾਸ਼ਤਾ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਨੇ। ਤੇ ਲਓ ਜੀ, ਇਹ ਦੋ ਤਰੀਕੇ ਸੀਗੇ ਸੂਜੀ ਦਾ ਨਾਸ਼ਤਾ ਬਣਾਉਣ ਦੇ, ਬਹੁਤ ਹੀ ਵਧੀਆ। ਜੇ ਤੁਸੀਂ ਚਾਹੋ ਤਾਂ ਇਹ ਕੋਈ ਵੀ ਤਰੀਕਾ ਅਪਣਾ ਸਕਦੇ ਹੋ। ਜੇ ਅੱਪੇ ਪੈਨ ਨਹੀਂ ਗੇ ਤੁਹਾਡੇ ਕੋਲ ਤਾਂ ਤੁਸੀਂ ਉਹ ਤਰੀਕਾ ਵੀ ਅਪਣਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਸੇ ਤਰੀਕੇ ਨਾਲ ਮੈਂ ਸਾਰੇ ਕੁਛ ਕੁ ਬਣਾ ਲਈਆਂ ਸੀ ਆਪਣੀਆਂ ਜਿਹੜੀਆਂ ਪੂੜੇ ਟਾਈਪ ਨੇ ਉਹ, ਤੇ ਕੁਛ ਕੁ ਬਣਾ ਲਏ ਸੀ ਅੱਪੇ ਪੈਨ। ਤੇ ਸਾਰਾ ਜਿਹੜਾ ਬੈਟਰ ਸੀ ਆਪਣਾ ਹੋ ਗਿਆ ਇੱਥੇ ਖਤਮ। ਉਸ ਤੋਂ ਬਾਅਦ ਇੱਕ ਜਿਹੜਾ ਸੀ ਥੋੜ੍ਹਾ ਜਿਹਾ ਨਾ ਉਹ ਟੁੱਟਿਆ ਸੀ ਜਦੋਂ ਫਸਟ ਪੂਰ ਕੱਢਿਆ ਸੀ। ਮੈਂ ਕਿਹਾ ਥੋੜ੍ਹਾ ਜਿਹਾ ਟੇਸਟ ਕਰਕੇ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਬਣਿਆ। ਟੇਸਟ ਦਾ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਲਾਜਵਾਬ ਹੁੰਦਾ ਇਹਦਾ ਤੇ ਬਹੁਤ ਹੀ ਵਧੀਆ। ਜਿਹੜਾ ਬਾਹਰਲੀਆਂ ਚੀਜ਼ਾਂ ਬੱਚਿਆਂ ਨੂੰ ਖਵਾਉਣ ਨਾਲੋਂ ਚੰਗਾ ਵੀ ਇਹ ਘਰ ਦੀ ਚੀਜ਼ ਤੁਸੀਂ ਬਣਾ ਕੇ ਬੱਚੇ ਨੂੰ ਖਵਾਓ, ਨਾਲੇ ਬੱਚੇ ਖੁਸ਼, ਨਾਲੇ ਤੁਸੀਂ ਖੁਸ਼। ਆਪ ਬੱਚਿਆਂ ਨੂੰ ਕੋਈ ਅਨਹੈਲਦੀ ਚੀਜ਼ ਬਾਹਰਲੀ, ਆਪਾਂ ਤੁਹਾਨੂੰ ਪਤਾ ਅੱਜ ਕੱਲ੍ਹ ਕਿਹੋ ਜਿਹਾ ਮਾਹੌਲ ਹੈ, ਕਿਵੇਂ ਚੀਜ਼ਾਂ ਬਣਦੀਆਂ ਕਰਦੀਆਂ ਨੇ। ਇਸ ਤੋਂ ਚੰਗਾ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਹੱਥਾਂ ਨਾਲ ਘਰ ਦੀ ਸਾਫ਼ ਸੁਥਰੀ ਚੀਜ਼ ਬਣਾ ਕੇ ਖਵਾਓ। ਤੇ ਲਓ ਜੀ, ਇਹ ਬਹੁਤ ਹੀ ਆਸਾਨ ਜਿਹੀ ਰੈਸਿਪੀ ਸੀ। ਤੇ ਇੱਥੇ ਮੇਰੇ ਬੇਟੇ ਨੂੰ ਦੇਖ ਦੇਖ ਕੇ ਲੱਗ ਗਈ ਸੀ ਭੁੱਖ, ਤੇ ਉਹਦਾ ਬਹੁਤ ਜ਼ਿਆਦਾ ਜੀਅ ਕਰ ਰਿਹਾ ਸੀ ਤੇ ਕਾਫੀ ਦਿਨਾਂ ਦਾ ਮੈਨੂੰ ਡਿਮਾਂਡ ਕਰ ਰਿਹਾ ਸੀ, ਮੰਮਾ ਕੁਛ ਨਾ ਕੁਛ ਮੈਨੂੰ ਬਣਾ ਕੇ ਦੇਵੋ। ਕੋਈ ਨਾ ਕੋਈ ਚੀਜ਼ ਹੋਰ ਵੀ ਬਣਾ ਲਈਦੀ ਹੈ ਘਰ ਦੇ ਵਿੱਚ, ਤੇ ਮੈਂ ਕਿਹਾ ਚਲੋ ਇਹ ਰੈਸਿਪੀ ਵੀ ਅੱਜ ਆਪਾਂ ਸ਼ੇਅਰ ਕਰ ਦਈਏ। ਤੇ ਲਓ ਜੀ, ਇਹ ਵਾਲੀ ਬਹੁਤ ਹੀ ਟੇਸਟੀ ਰੈਸਿਪੀ ਬਣੀ ਹੈ। ਤੁਸੀਂ ਵੀ ਆਪਣੇ ਬੱਚਿਆਂ ਨੂੰ, ਆਪਣੇ ਘਰਦਿਆਂ ਨੂੰ ਇਹ ਚੀਜ਼ ਬਣਾ ਕੇ ਜ਼ਰੂਰ ਖਵਾਇਓ ਤੇ ਦੱਸਿਓ ਜ਼ਰੂਰ ਵੀ ਰੈਸਿਪੀ ਕਿਵੇਂ ਦੀ ਲੱਗੀ। ਤੇ ਚੈਨਲ ਤੇ ਬਣੇ ਰਹੋ। ਜਿਨ੍ਹਾਂ ਵੀਰ ਭਰਾਵਾਂ ਨੇ, ਭੈਣਾਂ ਨੇ, ਸਭ ਨੇ ਜਿਨ੍ਹਾਂ ਨੇ ਚੈਨਲ ਨੂੰ ਫੋਲੋ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਰੈਸਿਪੀ ਕਿਵੇਂ ਦੀ ਲੱਗੀ। ਤੇ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ।
ਤੇ ਇਸੇ ਤਰ੍ਹਾਂ ਹੀ ਮੈਂ ਤੇ ਬਣਾ ਲਏ ਨੇ ਇਹ ਸਾਰੇ ਆਪਣੇ ਸਨੈਕਸ ਵਗੈਰਾ ਪੂਰੇ। ਸਾਰਾ ਬੈਟਰ ਮੇਰਾ ਹੋ ਗਿਆ ਸੀ ਖਤਮ ਤੇ ਉਸ ਤੋਂ ਬਾਅਦ ਨਾਲ ਬਣਾ ਲਈ ਸੀ ਚਾਹ ਤੇ ਨਾਲ ਲੈ ਲਈ ਸੀ ਸੌਸ। ਬਹੁਤ ਹੀ ਜ਼ਿਆਦਾ ਟੇਸਟੀ ਨੇ, ਤੁਸੀਂ ਵੀ ਬਣਾ ਕੇ ਇੱਕ ਵਾਰ ਜ਼ਰੂਰ ਦੱਸਿਓ ਵੀ ਕਿਹੋ ਜਿਹੇ ਬਣੇ ਨੇ। ਤੇ ਹੋਰ ਬਹੁਤ ਸਾਰੀਆਂ ਐਵੇਂ ਦੀਆਂ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਐਵੇਂ ਦੀਆਂ ਛੋਟੀਆਂ-ਮੋਟੀਆਂ ਰੈਸਪੀਜ਼ ਬੱਚਿਆਂ ਲਈ ਤੇ ਹੋਰ ਵੀ ਬਹੁਤ ਸਾਰੇ ਟਿਪਸ ਐਂਡ ਟ੍ਰਿਕਸ ਆਪਾਂ ਲੈ ਕੇ ਆਉਂਦੇ ਰਵਾਂਗੇ। Till then bye, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ ਇੱਥੋਂ ਤੱਕ ਵੀਡੀਓ ਦੇਖਣ ਲਈ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਅਸੀਂ ਹੋਰ ਨਵੀਆਂ-ਨਵੀਆਂ ਵੀਡੀਓਜ਼ ਐਵੇਂ ਦੀਆਂ ਰੈਸਿਪੀਜ਼ ਦੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Till then bye, thank you.